ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਅਸੀਂ ਸ਼ਾਮ ਦੇ ਸਮੇਂ ਦੇ ਵਿੱਚ ਖੁਦਾ ਦੀ ਪਾਕ ਪਵਿੱਤਰ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਸਭ ਮਿਲ ਕੇ ਅੱਜ ਸ਼ਾਮ ਦੇ ਵਚਨ ਦੇ ਵਿੱਚੋਂ ਜਾਣਦੇ ਹਾਂ। ਅੱਜ ਸ਼ਾਮ ਦਾ ਵਚਨ ਜ਼ਬੂਰ ਦਸ, ਉਹਦੀ ਦਸ ਤੋਂ ਲੈ ਕੇ ਬਾਰਾਂ ਨੰਬਰ ਆਇਤ ਤੱਕ। ਉਹ ਦਾਬਾ ਮਾਰ ਕੇ ਝੁਕ ਜਾਂਦਾ ਹੈ, ਅਨਾਥ ਉਹਦੇ ਬਲ ਵਾਲੇ ਹੱਥ ਨਾਲ ਡਿੱਗ ਪੈਂਦੇ ਹਨ। ਉਸ ਆਪਣੇ ਮਨ ਵਿੱਚ ਆਖਿਆ ਹੈ ਜੋ ਪਰਮੇਸ਼ਰ ਭੁੱਲ ਗਿਆ ਹੈ, ਉਸੇ ਆਪਣਾ ਮੂੰਹ ਛੁਪਾਇਆ ਹੈ, ਉਹ ਕਦੀ ਵੀ ਨਾ ਵੇਖੇਗਾ। ਉੱਠ ਹੇ ਯਹੋਵਾ, ਹੇ ਪਰਮੇਸ਼ਰ, ਆਪਣਾ ਹੱਥ ਮਸਕੀਨਾਂ ਨੂੰ ਨਾ ਵਿਸਾਰ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ? ਅੱਜ ਖੁਦਾ ਦਾ ਵਚਨ ਸਾਨੂੰ ਦੱਸ ਰਿਹਾ ਦੁਸ਼ਟ ਦੀ ਸੋਚ ਦੇ ਬਾਰੇ। ਜਿਹੜਾ ਦੁਸ਼ਟ ਹੈਗਾ ਆ, ਉਹਦੀ ਸੋਚ ਕੈਸੀ ਹੁੰਦੀ ਆ ਕਿ ਪਰਮੇਸ਼ਰ ਜਿਹੜਾ ਆ ਉਹ ਭੁੱਲ ਗਿਆ ਆ, ਉਹਨੇ ਆਪਣਾ ਮੂੰਹ ਛੁਪਾ ਲਿਆ ਆ, ਉਹ ਕਦੇ ਵੇਖੂਗਾ ਨਹੀਂ, ਉਹ ਕਦੇ ਬਦਲਾਅ ਨਹੀਂ ਕਰੇਗਾ, ਉਹ ਕਦੇ ਬਦਲਾ ਨਹੀਂ ਲਵੇਗਾ, ਉਹ ਨਾਸ਼ ਨਹੀਂ ਕਰੇਗਾ ਜਾਂ ਉਹ ਘਾਤ ਨਹੀਂ ਕਰੇਗਾ ਜਾਂ ਫਿਰ ਉਹ ਸੱਚਾ ਨਿਆਂ ਨਹੀਂ ਕਰੇਗਾ। ਹੁਣ ਉਹ ਕੁਛ ਨਹੀਂ ਕਰੂਗਾ, ਹੁਣ ਉਹ ਦੇਖਦਾ ਹੀ ਰਹੂਗਾ, ਉਹਨੇ ਕੁਛ ਬਦਲਾਵ ਨਹੀਂ ਕਰਨਾ। ਐਸੀ ਸੋਚ ਦੁਸ਼ਟ ਦੀ ਹੈ। ਤਾਂ ਬਹੁਤ ਸਾਰੇ ਐਸੇ ਭੈਣ ਭਾਈ ਨੇ ਜਿਨ੍ਹਾਂ ਦੇ ਅੰਦਰ ਐਸੀ ਸੋਚ ਵਾਸ ਕਰਦੀ ਆ, ਔਰ ਉਹ ਕੈਸੇ ਹੁੰਦੇ ਆ, ਜਦੋਂ ਸਾਡੀ ਕਿਸੇ ਪ੍ਰਾਰਥਨਾ ਦਾ ਉੱਤਰ ਨਹੀਂ ਆਉਂਦਾ, ਅਸੀਂ ਕਹਿੰਦੇ ਵੀ ਸਾਨੂੰ ਪਰਮੇਸ਼ਰ ਨੇ ਉੱਤਰ ਨਹੀਂ ਦੇਣਾ, ਹੁਣ ਨਹੀਂ ਸਾਡਾ ਕੁਛ ਬਣਨਾ, ਹੁਣ ਨਹੀਂ ਸਾਡੀ ਕਿਸੇ ਨੇ ਸੁਣਨੀ, ਹੁਣ ਸਾਡਾ ਕੁਛ ਹੋ ਹੀ ਨਹੀਂ ਸਕਦਾ, ਸਾਨੂੰ ਪਰਮੇਸ਼ਰ ਨੇ ਹੁਣ ਬਚਾਉਣਾ ਹੀ ਨਹੀਂ, ਸਾਡਾ ਬਚਾਓ ਹੋਣਾ ਹੀ ਨਹੀਂ, ਅਸੀਂ ਨਾਸ਼ ਹੀ ਹੋ ਜਾਵਾਂਗੇ, ਪਤਾ ਨਹੀਂ ਕਿਹੜੇ ਲੋਕ ਨੇ ਜਿਨ੍ਹਾਂ ਦੀਆਂ ਦੁਆਵਾਂ ਸੁਣਦਾ। ਤਾਂ ਦੁਸ਼ਟ ਸੋਚ ਹੁੰਦੀ ਹੈ, ਦੁਸ਼ਟ ਮਨੁੱਖ ਨਹੀਂ ਹੁੰਦਾ। ਤਾਂ ਇਹਦਾ ਮਤਲਬ ਇਹ ਹੈਗਾ ਵੀ ਦੁਸ਼ਟ ਜਿਹੜਾ ਆ ਉਹ ਸਿਰਫ ਸ਼ੈਤਾਨ ਨਹੀਂ ਹੈਗਾ, ਪਰ ਹਰ ਇੱਕ ਉਹ ਮਨੁੱਖ ਦੁਸ਼ਟ ਆ ਜਿਹਦੀ ਸੋਚ ਦੁਸ਼ਟਾਂ ਵਾਲੀ ਹੈ, ਔਰ ਉਹ ਅਸੀਂ ਵੀ ਹੋ ਸਕਦੇ ਹਾਂ। ਸਾਨੂੰ ਇਹ ਲੱਗਦਾ ਹੈਗਾ ਕਿ ਜਿਹੜਾ ਸ਼ੈਤਾਨ ਆ ਉਹੀ ਸਾਡਾ ਦੁਸ਼ਮਣ ਆ, ਪਰ ਅਸੀਂ ਖੁਦ ਆਪਣੇ ਦੁਸ਼ਮਣ ਬਣ ਜਾਂਦੇ ਹਾਂ ਸਾਡੀ ਆਪਣੀ ਸੋਚ ਦੇ ਕਰਕੇ। ਬਹੁਤ ਸਾਰੇ ਭੈਣ ਭਾਈ ਹੈਗੇ ਆ ਜਿਹੜੇ ਸ਼ੈਤਾਨ ਤੋਂ ਨਫ਼ਰਤ ਕਰਦੇ ਆ ਔਰ ਸਾਰੇ ਹੀ ਕਹਿ ਦਿੰਦੇ ਕਿ ਸ਼ੈਤਾਨ ਨਾਸ਼ ਹੋਣ ਦੇ ਯੋਗ ਹੈ, ਸ਼ੈਤਾਨ ਪਾਪੀ ਆ, ਉਹ ਬੁਰਾ ਆ, ਉਹਦੇ ਕੰਮ ਬੁਰੇ ਆ, ਉਹਦਾ ਨਾਸ਼ ਹੋਣਾ ਚਾਹੀਦਾ ਆ, ਉਹਨੂੰ ਖਤਮ ਕਰ ਦੇਣਾ ਚਾਹੀਦਾ ਆ, ਉਹਨੂੰ ਭਸਮ ਕਰ ਦੇਣਾ ਚਾਹੀਦਾ ਆ। ਪਰ ਸੇਮ ਕੰਮ, ਸੇਮ ਸੁਭਾਅ, ਸੇਮ ਸੋਚ ਸਾਡੀ ਆਪਣੀ ਹੁੰਦੀ ਆ। ਸਾਨੂੰ ਇਹ ਲੱਗਦਾ ਕਿ ਸ਼ੈਤਾਨ ਇੱਕ ਬੰਦਾ ਆ ਔਰ ਉਹਦਾ ਨਾਸ਼ ਹੋ ਗਿਆ ਤਾਂ ਸਾਰੀ ਦੁਨੀਆ ਬਚ ਜੂਗੀ, ਪਰ ਸ਼ੈਤਾਨ ਕੋਈ ਦੁਸ਼ਟ ਦੁਸ਼ਟ ਕੋਈ ਇੱਕ ਬੰਦਾ ਨਹੀਂ ਹੈਗਾ। ਦੁਸ਼ਟ ਇੱਕ ਸੋਚ ਵੀ ਆ, ਦੁਸ਼ਟ ਇੱਕ ਆਤਮਾ ਹੀ ਆ, ਦੁਸ਼ਟ ਇੱਕ ਸਰੀਰ ਵੀ ਕਹਿ ਸਕਦੇ ਔਰ ਦੁਸ਼ਟ ਇੱਕ ਚਰਿੱਤਰ ਵੀ ਹੁੰਦਾ ਆ। ਹੁਣ ਸ਼ੈਤਾਨ ਦਾ ਇੱਕ ਆ, ਆਪਾਂ ਸਪੋਜ਼ ਕਰਦੇ ਅਗਰ ਅਸੀਂ ਸਰੀਰ ਦੇ ਹਿਸਾਬ ਨਾਲ ਗੱਲ ਕਰੀਏ ਜਾਂ ਅਸਾਂ ਲੂਸੀਫਰ ਦੀ ਗੱਲ ਕਰਦੇ ਆਪਾਂ, ਲੂਸੀਫਰ ਜਿਹੜਾ ਸਵਰਗ ਤੋਂ ਸੁੱਟਿਆ ਉਹ ਤਾਂ ਇੱਕ ਸਰੀਰ ਸੀ, ਫਿਰ ਉਹਦੇ ਨਾਲ ਕੁਛ ਦੂਤ ਸਿੱਟੇ ਗਏ, ਓਕੇ। ਫਿਰ ਉਸ ਤੋਂ ਬਾਅਦ ਉਹ ਜਿੰਨੇ ਲੋਕ ਧਰਤੀ 'ਤੇ ਪੈਦਾ ਹੋਏ, ਇੰਨੇ ਜ਼ਿਆਦਾ ਕਿਵੇਂ ਫੈਲ ਗਿਆ ਉਹ?
ਕਿਉਂਕਿ ਜਿਹੜਾ ਦੁਸ਼ਟ ਹੈ ਨਾ, ਉਹ ਇਹ ਨਹੀਂ ਹੈਗਾ ਵੀ ਉਹ ਆਤਮਾਵਾਂ, ਠੀਕ ਹੈ, ਆਪਾਂ ਜਾਣਦੇ ਹਾਂ ਵੀ ਦੁਸ਼ਟ ਦੀਆਂ ਆਤਮਾਵਾਂ ਵੱਧਦੀਆਂ ਗਈਆਂ, ਸਮਾਂ ਪਾ ਕੇ ਉਹਦੀਆਂ ਵੀ ਆਤਮਾ ਵੱਧਦੀਆਂ ਗਈਆਂ, ਪਰ ਹੁਣ ਉਹ ਵਸੀ ਵੀ ਜਾ ਰਿਹਾ ਨਾ ਸਾਡੇ ਅੰਦਰ, ਸਾਡੇ ਅੰਦਰ ਵਸਾਈ ਜਾ ਰਿਹਾ, ਆਪਣਾ ਸੁਭਾਅ ਪਾਈ ਜਾ ਰਿਹਾ। ਹੁਣ ਦੇਖੋ, ਸੇਮ ਥਿੰਗ, ਥੋੜ੍ਹੀ ਮੁਸ਼ਕਿਲ ਲੱਗੇਗੀ ਤੁਹਾਨੂੰ ਸਮਝਣ 'ਚ, ਪਰ ਅਗਰ ਸਮਝਣ ਦੀ ਕੋਸ਼ਿਸ਼ ਕਰੋ, ਇੰਨਾ ਮੁਸ਼ਕਿਲ ਨਹੀਂ ਹੈਗਾ। ਪਵਿੱਤਰ ਆਤਮਾ ਕਿੰਨੇ ਨੇ? ਅਸੀਂ ਜਾਣਦੇ ਹਾਂ ਪਵਿੱਤਰ ਆਤਮਾ ਕਿੰਨੇ ਆ। ਸਿਰਫ ਇੱਕੋ ਹੀ ਪਵਿੱਤਰ ਆਤਮਾ ਹੈ, ਇੱਕ ਹੀ ਪਿਤਾ ਆ ਔਰ ਇੱਕ ਹੀ ਪੁੱਤਰ ਆ। ਪਰ ਫਿਰ ਵੀ ਚਰਚ ਦੇ ਵਿੱਚ ਇੱਕੋ ਸਮੇਂ 'ਤੇ ਬਹੁਤ ਸਾਰੇ ਲੋਕ ਕਹਿ ਦਿੰਦੇ ਕਿ ਸਾਨੂੰ ਪਵਿੱਤਰ ਆਤਮਾ ਨੇ ਛੂਹਿਆ। ਫਿਰ ਉਹਨਾਂ ਵਿੱਚੋਂ ਪਵਿੱਤਰ ਆਤਮਾ ਅਸਲ 'ਚ ਤਾਂ ਇੱਕ ਹੀ ਆ। ਹੁਣ ਦੁਸ਼ਟ ਤਾਂ ਐਸੇ ਸੀ ਜੋ ਸੰਸਾਰ 'ਚ ਆਏ, ਸੰਸਾਰ 'ਚ ਉਤਰੇ, ਉਹਨਾਂ ਨੇ ਚਲੋ ਪਾਪ ਕੀਤਾ ਔਰ ਆਪਣੇ ਵਿੱਚ ਬਹੁਤ ਸਾਰੀਆਂ ਆਤਮਾਵਾਂ ਨੂੰ ਵਧਾ ਲਿਆ। ਇਹ ਮੰਨ ਸਕਦੇ ਅਸੀਂ ਕਿ ਬਹੁਤ ਸਾਰੀਆਂ ਆਤਮਾਵਾਂ ਨੇ ਆਪਣੇ ਨਾਲ ਜੋੜ ਲਈਆਂ ਤੇ ਉਹਨਾਂ ਦੀ ਸੰਖਿਆ 'ਚ ਵਾਧਾ ਹੋ ਗਿਆ। ਪਰ ਪਵਿੱਤਰ ਆਤਮਾ ਤਾਂ ਇੱਕ ਹੀ ਆ ਨਾ, ਉਹਦੇ 'ਚ ਤਾਂ ਵਾਧਾ ਵੀ ਨਹੀਂ ਹੋਇਆ। ਫਿਰ ਇੱਕੋ ਸਮੇਂ 'ਤੇ ਇੱਕੋ ਚਰਚ ਦੇ ਵਿੱਚ ਲੱਖਾਂ ਲੋਕ ਕਿਵੇਂ ਕਹਿ ਸਕਦੇ ਕਿ ਸਾਨੂੰ ਪਵਿੱਤਰ ਆਤਮਾ ਨੇ ਇੱਕੋ ਟਾਈਮ 'ਤੇ ਛੂਹਿਆ? ਕਿਉਂਕਿ ਉਹਦਾ ਇੱਕ ਸਪਰਸ਼ ਆ ਨਾ, ਉਹਦਾ ਇੱਕ ਬਿਹੇਵ ਆ, ਉਹਦਾ ਇੱਕ ਨੇਚਰ ਆ, ਪਵਿੱਤਰ ਆਤਮਾ ਦਾ ਇੱਕ ਸੁਭਾਅ ਆ। ਹੁਣ ਬਹੁਤ ਸਾਰੇ ਕਹਿੰਦੇ ਕਿ ਬਈ ਸਾਨੂੰ ਪਵਿੱਤਰ ਆਤਮਾ ਮਿਲਿਆ, ਉਸ ਦਾਸ ਨੂੰ ਵੀ ਮਿਲਿਆ, ਇਸ ਦਾਸ ਨੂੰ ਵੀ ਮਿਲਿਆ, ਉਸ ਭਰਾ ਨੂੰ ਮਿਲਿਆ ਆ, ਉਸ ਭੈਣ ਨੂੰ ਮਿਲਿਆ ਆ ਪਵਿੱਤਰ ਆਤਮਾ। ਪਰ ਪਵਿੱਤਰ ਆਤਮਾ ਇੱਕੋ ਆ, ਫਿਰ ਉਹ ਇੱਕੋ ਆਤਮਾ ਸਾਰਿਆਂ 'ਚ ਕਿਵੇਂ ਹੋ ਗਿਆ? ਕਿਉਂਕਿ ਪਵਿੱਤਰ ਆਤਮਾ ਇੱਕ ਨੇਚਰ ਵੀ ਆ, ਪਵਿੱਤਰ ਆਤਮਾ ਇੱਕ ਸੁਭਾਅ ਆ, ਮਸੀਹ ਯਿਸੂ ਦਾ ਸੁਭਾਅ। ਉਸੇ ਤਰ੍ਹਾਂ ਦੁਸ਼ਟ ਸਿਰਫ ਲੂਸੀਫਰ ਨਹੀਂ, ਪਰ ਦੁਸ਼ਟਤਾ ਦਾ ਇੱਕ ਸੁਭਾਅ ਵੀ ਹੁੰਦਾ ਹੈ। ਹੁਣ ਅੱਜ ਅਸੀਂ ਐਸੇ ਲੋਕ ਹੈਗੇ ਆ ਜਿਹੜੇ ਦੁਸ਼ਟ ਤੋਂ ਨਫ਼ਰਤ ਕਰਦੇ ਆ, ਕਿ ਸ਼ੈਤਾਨ ਤੋਂ, ਲੂਸੀਫਰ ਤੋਂ, ਉਹਦੀਆਂ ਫੌਜਾਂ ਤੋਂ, ਕਿਉਂਕਿ ਉਹ ਲੋਕਾਂ ਤੋਂ ਪਾਪ ਕਰਾਉਂਦਾ ਹੈ। ਪਰ ਜੇ ਅਸੀਂ ਆਪਣੇ ਅੰਦਰ ਝਾਕ ਕੇ ਦੇਖੀਏ ਤਾਂ ਦੁਸ਼ਟਤਾ ਵਾਲਾ ਨੇਚਰ ਹਜੇ ਸਾਡੇ ਅੰਦਰ ਹੈਗਾ ਹੈ। ਔਰ ਕੀ ਕਹਿੰਦਾ ਉਹ ਦੁਸ਼ਟਤਾ ਦਾ ਨੇਚਰ ਕੀ ਹੈ ਸਾਡੇ ਅੰਦਰ? ਕਹਿੰਦਾ, ਉਹ ਕਹਿੰਦਾ ਕਿ ਪਰਮੇਸ਼ਰ ਹੈ ਹੀ ਨਹੀਂ, ਪਰਮੇਸ਼ਰ ਵੇਖੇਗਾ ਹੀ ਨਹੀਂ, ਪਰਮੇਸ਼ਰ ਨੇ ਭੁਲਾ ਦਿੱਤਾ ਆ, ਪਰਮੇਸ਼ਰ ਨੇ ਆਪਣਾ ਮੂੰਹ ਛੁਪਾ ਲਿਆ ਆ, ਉਹ ਕਦੀ ਵੀ ਵੇਖੇਗਾ ਨਹੀਂ। ਇਹ ਆਇਤ ਕਿਹਦੀ ਆ? ਦੁਸ਼ਟ ਦੀ। ਦੁਸ਼ਟ ਕੀ ਕਹਿੰਦਾ ਆ? ਕਿ ਖੁਦਾ ਹੈ ਹੀ ਨਹੀਂ। ਸਾਡੇ ਵਿੱਚ ਅਗਰ ਐਸੇ ਖਿਆਲ ਨੇ ਤਾਂ ਸਮਝੋ ਅਸੀਂ ਵੀ ਦੁਸ਼ਟ ਹਾਂ। ਔਰ ਅਗਰ ਅਸੀਂ ਇੱਕ ਦੁਸ਼ਟ ਦੇ ਲਈ ਸਜ਼ਾ ਡਿਸਾਈਡ ਕਰਦੇ ਹਾਂ ਕਿ ਇੱਕ ਦੁਸ਼ਟ ਮਾਰਿਆ ਜਾਵੇ, ਨਾਸ਼ ਕੀਤਾ ਜਾਵੇ, ਉਹਦਾ ਘਾਤ ਕੀਤਾ ਜਾਵੇ, ਉਹਦਾ ਅੰਤ ਕੀਤਾ ਜਾਵੇ, ਤਾਂ ਫਿਰ ਸਮਝੋ ਕਿ ਸਾਡਾ ਵੀ ਇਹੀ ਹਾਲ ਹੋਣਾ ਚਾਹੀਦਾ, ਕਿਉਂਕਿ ਨਿਆਂ ਸਾਰਿਆਂ ਦੇ ਲਈ ਇੱਕੋ ਜਿਹਾ ਆ। ਔਰ ਫਸਟਲੀ ਸਾਨੂੰ ਖੁਦਾ ਨੇ ਕਿਸੇ ਨੂੰ ਸਜ਼ਾ ਦੇਣ ਦਾ ਅਧਿਕਾਰ ਨਹੀਂ ਦਿੱਤਾ। ਅਸੀਂ ਕਿਸੇ ਦੀ ਮੌਤ ਡਿਸਾਈਡ ਨਹੀਂ ਕਰ ਸਕਦੇ, ਪਰ ਸਾਨੂੰ ਖੁਦਾ ਨੇ ਦੁਸ਼ਟ ਦਾ ਨਾਸ਼ ਕਰਨ ਦਾ ਜ਼ਰੂਰ ਦਿੱਤਾ ਅਧਿਕਾਰ। ਪਰ ਦੁਸ਼ਟ ਇੱਕ ਆਤਮਾ ਆ, ਦੁਸ਼ਟ ਇੱਕ ਬਿਹੇਵ ਆ, ਦੁਸ਼ਟ ਇੱਕ ਚਾਲ ਚੱਲਣ ਆ। ਤਾਂ ਖੁਦਾ ਸਾਨੂੰ ਇਹ ਤਾਂ ਕਹਿ ਰਿਹਾ ਕਿ ਦੁਸ਼ਟ ਦੇ ਖਿਲਾਫ ਖੜ੍ਹੇ ਹੋਵੋ, ਦੁਸ਼ਟ ਦਾ ਨਾਸ਼ ਕਰੋ। ਸਾਨੂੰ ਪਰਮੇਸ਼ਰ ਕਹਿੰਦਾ ਕਿਸੇ ਨੂੰ ਤੁਸੀਂ ਸਜ਼ਾ ਨਹੀਂ ਦੇਣੀ, ਮਤਲਬ ਮਨੁੱਖਾਂ ਨੂੰ, ਇਨਸਾਨਾਂ ਨੂੰ, ਸਰੀਰਾਂ ਨੂੰ ਸਜ਼ਾ ਨਹੀਂ ਅਸੀਂ ਦੇਣੀ, ਪਰ ਦੁਸ਼ਟ ਨੂੰ ਅਸੀਂ ਨਾਸ਼ ਵੀ ਕਰਨਾ ਹੈ, ਖਤਮ ਵੀ ਕਰਨਾ ਹੈ। ਹੁਣ ਖੁਦਾ ਨੇ ਐਸਾ ਸਾਨੂੰ ਕਿਹਾ ਕਿ ਜਾਓ ਅਤੇ ਦੁਸ਼ਟ ਦਾ ਨਾਸ਼ ਕਰੋ, ਦੁਸ਼ਟ ਦੇ ਖਿਲਾਫ ਬੋਲੋ, ਉਹਦਾ ਅੰਤ ਕਰੋ, ਉਹਨੂੰ ਸਜ਼ਾ ਦਿਓ, ਉਹਦੇ ਲਈ ਕਮਾਂਡ ਕਰੋ।
ਤੇ ਅਸੀਂ ਬਹੁਤਿਆਂ ਦੇ ਉੱਤੇ ਕਮਾਂਡ ਕਰਦੇ ਹਾਂ ਵੀ ਸਾਡੇ ਹਸਬੈਂਡ ਦੇ ਵਿੱਚੋਂ ਦੁਸ਼ਟ ਆਤਮਾ ਨਿਕਲ ਜਾਵੇ, ਸਾਡੇ ਪਤੀ ਦੇ ਵਿੱਚੋਂ, ਸਾਡੇ ਪਰਿਵਾਰ ਦੇ ਵਿੱਚੋਂ, ਮੇਰੀ ਸੱਸ ਦੇ ਵਿੱਚੋਂ, ਮੇਰੇ ਬੱਚਿਆਂ ਦੇ ਵਿੱਚੋਂ ਦੁਸ਼ਟ ਆਤਮਾ ਨਿਕਲੇ, ਸਾਡੇ ਕੰਮ ਤੋਂ ਦੁਸ਼ਟ ਆਤਮਾ ਨਿਕਲੇ। ਪਰ ਬਹੁਤ ਥੋੜ੍ਹੇ ਆ ਜਿਹੜੇ ਆਪਣੇ ਸੁਭਾਅ ਦੇ ਬਦਲਾਵ ਲਈ ਵੀ ਦੁਆ ਕਰਦੇ ਆ ਕਿ ਖੁਦਾ ਮੇਰੇ ਵਿੱਚੋਂ ਵੀ ਕੱਢ, ਕ੍ਰੋਧ ਦੀ ਸਪਿਰਿਟ ਨੂੰ ਕੱਢ, ਨੈਗੇਟਿਵ ਥਾਟਸ ਨੂੰ ਕੱਢ ਖੁਦਾ ਮੇਰੇ ਵਿੱਚੋਂ, ਮੇਰੇ ਚੋਂ ਕੱਢ ਪ੍ਰਭੂ, ਚੁਗਲੀ ਨਿੰਦਾ ਦੀ ਚੁਗਲੀ ਨਿੰਦਾ ਤੇ ਨਾਲ ਨਾਲ ਖੁਦਾ ਦੇ ਖਿਲਾਫ ਬੋਲਣ ਵਾਲੀ ਸਪਿਰਿਟ ਤੋਂ ਮੈਨੂੰ ਆਜ਼ਾਦ ਕਰ ਖੁਦਾ, ਉਸ ਹਰ ਇੱਕ ਦੁਸ਼ਟਤਾ ਦੇ ਸੁਭਾਅ ਤੋਂ ਜਿਹੜਾ ਮੇਰੇ ਅੰਦਰ ਆ, ਜਿਹੜਾ ਦੋਸ਼ ਲਾਉਣ ਵਾਲਾ ਆ, ਜਿਹੜਾ ਆਪਣੀ ਕਮੀ ਨਹੀਂ ਵੇਖਦਾ, ਦੂਜਿਆਂ ਦੀ ਵੇਖੀ ਜਾਂਦਾ ਆ, ਜਿਹੜਾ ਆਪਣੇ ਅੰਦਰ ਛੁਪੇ ਆਪਣੇ ਉੱਤੇ ਪਏ ਭਾਰੇ ਪਰਦੇ ਤੇ ਆਪਣੇ ਉੱਤੇ ਪਏ ਹਨੇਰੇ ਨੂੰ ਨਹੀਂ ਦੇਖ ਰਿਹਾ। ਐ ਖੁਦਾ, ਮੇਰੇ ਤੋਂ ਇਸ ਭਾਰੇ ਪਰਦੇ ਨੂੰ ਉਠਾ ਦੇ, ਮੇਰੀ ਅੱਖਾਂ ਨੂੰ ਵੀ ਖੋਲ ਖੁਦਾਵੰਦ, ਮੇਰੇ ਚੋਂ ਵੀ ਦੁਸ਼ਟ ਦਾ ਨਾਸ਼ ਕਰ। ਹੁਣ ਸਾਡੇ ਅੰਦਰ ਭਾਵੇਂ ਦੁਸ਼ਟ ਦਾ ਆਤਮਾ ਆ ਜਾਂ ਫਿਰ ਸਾਡੇ ਅੰਦਰ ਦੁਸ਼ਟ ਦਾ ਸੁਭਾਅ ਆ, ਜਿੰਨੇ ਅੰਦਰ ਸਾਡੇ ਵਿੱਚ ਹੈ, ਜਿੰਨਾ ਚਿਰ ਇਹ ਸੁਭਾਅ ਜਾਂ ਇਹ ਆਤਮਾ ਸਾਡੇ ਅੰਦਰ ਹੈ, ਉਨੀ ਦੇਰ ਅਸੀਂ ਇਹ ਨਹੀਂ ਕਹਿ ਸਕਦੇ ਕਿ ਵੀ ਦੁਸ਼ਟ ਦਾ ਮੈਂ ਨਾਸ਼ ਕਰਦਾ ਆ, ਮੈਂ ਪ੍ਰਭੂ ਦੇ ਨਾਮ 'ਚ ਨਾਸ਼ ਕਰਦਾ। ਮਤਲਬ ਕਹਿਣ ਨੂੰ ਅਸੀਂ ਕਹਿ ਸਕਦੇ ਹਾਂ, ਪਰ ਅਸੀਂ ਉੱਥੇ ਝੂਠੇ ਠਹਿਰਾਂਗੇ ਨਾ। ਜਿਵੇਂ ਆਪਾਂ ਕਹਿ ਲਓ, ਸਪੋਜ਼ ਕਰੋ ਕਿ ਕੋਈ ਬੰਦੇ ਨੇ ਮਿਲ ਕੇ ਚੋਰੀ ਕੀਤੀ, ਹੁਣ ਇੱਕ ਨੇ ਚੋਰੀ ਕੀਤੀ, ਦੂਜੇ ਨੇ ਚੋਰੀ ਕੀਤੀ, ਦੋਨਾਂ ਨੇ ਰਲ ਕੇ, ਪਰ ਉਹ ਆਪ ਹੀ ਉਹਨੂੰ ਫੜਵਾਉਣ ਦੇ ਲਈ ਗਾਂਹ ਗਵਾਹੀਆਂ ਫੜਾਈ ਜਾਵੇ ਵੀ ਮੈਂ ਇਹਦੇ ਖਿਲਾਫ ਗਵਾਹੀ ਦਿੰਦਾ, ਇਹਨੇ ਚੋਰੀ ਕੀਤੀ, ਜਦ ਕਿ ਨਾਲ ਮਿਲੇ ਹੋਏ ਅਸੀਂ ਵੀ ਹਾਂ। ਉਸੇ ਤਰ੍ਹਾਂ ਅਸੀਂ ਕੀ ਕਹਿੰਦੇ, ਦੁਸ਼ਟ ਝੂਠ ਬੋਲਦਾ, ਚੋਰੀ ਕਰਦਾ, ਪਰ ਅਸੀਂ ਖੁਦ ਵੀ ਉਹੀ ਕੰਮ ਕਰ ਰਹੇ ਹਾਂ ਔਰ ਸਜ਼ਾ ਸਿਰਫ ਅਸੀਂ ਉਹਦੇ ਲਈ ਦੇ ਰਹੇ ਹਾਂ। ਸਾਨੂੰ ਪਤਾ ਵੀ ਝੂਠ ਬੋਲਣਾ, ਚੋਰੀ ਕਰਨਾ ਉਹਦੀ ਸਜ਼ਾ ਆ, ਔਰ ਅਸੀਂ ਸਜ਼ਾ ਦੇ ਵਿੱਚ ਦੁਸ਼ਟ ਦੀ ਅਗਵਾਈ ਕਰ ਰਹੇ ਹਾਂ ਕਿ ਹਾਂ ਵੀ ਸਾਡੀ ਅਸੀਂ ਇਹਦੀ ਅਗਵਾਈ ਕਰਦੇ ਹਾਂ ਵੀ ਹਾਂ ਅਸੀਂ ਗਵਾਹੀ ਭਰਦੇ ਇਹਦੇ ਖਿਲਾਫ ਵੀ ਇਹ ਦੁਸ਼ਟ ਆ, ਇਹਨੇ ਪਾਪ ਕੀਤਾ, ਇਹਨੂੰ ਸਜ਼ਾ ਦਿਓ। ਪਰ ਉਹੀ ਕੰਮ ਅਸੀਂ ਖੁਦ ਕੀਤੇ ਆ, ਸਾਨੂੰ ਪਤਾ ਵੀ ਵੀ ਉਹ ਕੰਮ ਸਜ਼ਾ ਵਾਲੇ ਆ, ਪਰ ਫਿਰ ਵੀ ਅਸੀਂ ਉਹ ਕੰਮ ਕਰੀ ਜਾ ਰਹੇ ਹਾਂ। ਥੋੜ੍ਹਾ ਜਿਹਾ ਤੁਹਾਨੂੰ ਸ਼ਾਇਦ ਕੰਪਲੀਕੇਟਡ ਲੱਗ ਰਿਹਾ ਹੋਵੇ ਇਹ ਚੀਜ਼ ਨੂੰ ਸਮਝਣਾ, ਪਰ ਇਸ ਚੀਜ਼ ਨੂੰ ਸਮਝੋ ਤਾਂ ਬਹੁਤ ਆਸਾਨ ਜਿਹੀ ਗੱਲ ਹੈਗੀ ਆ। ਅੱਜ ਦੇ ਪੂਰੇ ਹੀ ਵਚਨ ਦੇ ਵਿੱਚ, ਵਿਸ਼ੇ ਦੇ ਵਿੱਚ ਅਸੀਂ ਇਹ ਦੱਸਣ ਜਾ ਰਹੇ ਹਾਂ, ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ ਕਿ ਜਿਹੜਾ ਦੁਸ਼ਟ ਆ ਨਾ, ਉਹ ਬਾਹਰ ਦਾ ਕੰਮ ਜਿਹੜਾ ਕਰ ਰਿਹਾ, ਅਸੀਂ ਉਹਦਾ ਨਾਸ਼ ਤਾਂ ਕਰਨਾ ਹੀ ਕਰਨਾ, ਪਰ ਉਹਨੂੰ ਆਪਣੇ ਅੰਦਰ ਵਧਣ ਨਹੀਂ ਦੇਣਾ। ਸਿੰਪਲ ਵਰਡ 'ਚ ਅਸੀਂ ਕਹਿ ਸਕਦੇ ਹਾਂ, ਅੱਜ ਦੇ ਵਚਨ ਦਾ ਜੋ ਪ੍ਰਾਰਥਨਾ ਦਾ ਟਾਈਟਲ ਰੱਖੇ ਸੀ ਕਿ ਦੁਸ਼ਟ ਦੇ ਛੁਟਕਾਰੇ ਤੋਂ ਲਈ ਪ੍ਰਾਰਥਨਾ ਕਰਨੀ ਆਪਾਂ, ਦੁਸ਼ਟ ਤੋਂ ਛੁਟਕਾਰੇ ਲਈ ਖਾਸ ਪ੍ਰਾਰਥਨਾ। ਸੋ ਇਹਦੇ ਵਿੱਚ ਅਸੀਂ ਇਹ ਕਹਿ ਰਹੇ ਹੈਗੇ ਹਾਂ, ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਦੁਸ਼ਟ ਆ ਨਾ, ਉਹ ਜ਼ਰੂਰੀ ਨਹੀਂ ਜਿਹੜਾ ਚੀਕਦਾ, ਚਿੱਲਾਉਂਦਾ, ਖੇਡਦਾ, ਉਛਲਦਾ, ਨੱਚਦਾ, ਕੁੱਦਦਾ ਉਹੀ ਦੁਸ਼ਟ ਆਤਮਾ ਹੈ। ਅਸੀਂ ਅਸੀਂ ਕਹਿ ਦਿੰਦੇ ਕਿ ਹਾਂ ਵੀ ਸਾਡੀ ਸੱਸ ਸਾਡੇ ਖਿਲਾਫ ਉਹਦੇ 'ਚ ਦੁਸ਼ਟ ਆਤਮਾ, ਸਾਡਾ ਹਸਬੈਂਡ ਨਸ਼ਾ ਕਰਕੇ ਆਉਂਦਾ ਉਹਦੇ 'ਚ ਦੁਸ਼ਟ ਆਤਮਾ, ਸਾਡੇ ਬੱਚੇ ਸਾਡੀ ਆਗਿਆਕਾਰੀ ਨਹੀਂ ਮੰਨਦੇ ਉਹਦੇ 'ਚ ਦੁਸ਼ਟ ਆਤਮਾ ਹੈ। ਦੁਸ਼ਟ ਆਤਮਾ ਸਿਰਫ ਆਹੀ ਨਹੀਂ ਹੈਗੀਆਂ, ਦੁਸ਼ਟ ਆਤਮਾ ਆਹ ਵੀ ਹੈਗੀਆਂ ਦੋਸ਼ ਲਗਾਉਣਾ।
ਦੁਸ਼ਟ ਆਤਮਾ ਦੋਸ਼ ਲਾਉਂਦੀ ਆ। ਜਦੋਂ ਉਹਨੇ ਕਿਹਾ ਸੀਗਾ ਵੀ ਪਰਮੇਸ਼ਰ ਨੇ ਮੈਨੂੰ ਤੁੱਛ ਕਿਉਂ ਜਾਣਿਆ, ਮੈਂ ਪਰਮੇਸ਼ਰ ਵਰਗਾ ਹਾਂ, ਮੈਨੂੰ ਪਰਮੇਸ਼ਰ 'ਚ ਨਾਂ ਦਾ ਕਿਉਂ ਨਹੀਂ ਮਿਲਿਆ। ਦੁਸ਼ਟ ਆਤਮਾ ਕੁੜਕੁੜਾਉਂਦੀ ਆ, ਫੁੜਫੁੜਾਉਂਦੀ ਆ ਔਰ ਵੈਰ ਕਰਦੀ ਆ, ਹੰਕਾਰਦੀ ਆ, ਉਛਲਦੀ ਆ, ਆਪਣੇ ਆਪ ਨੂੰ ਉੱਚਿਆਂ ਕਰਦੀ ਆ। ਅਗਰ ਸਾਡੇ 'ਚ ਵੀ ਹੈਗਾ, ਮੈਨੂੰ ਕਿਸੇ ਨੇ ਮਾੜਾ ਕਿਉਂ ਸਮਝਿਆ, ਮੇਰੀ ਕਿਸੇ ਨੇ ਕਦਰ ਕਿਉਂ ਨਹੀਂ ਕੀਤੀ, ਮੈਂ ਉੱਥੇ ਗਈ, ਮੈਨੂੰ ਕਿਸੇ ਨੇ ਚਾਹ ਨਹੀਂ ਪੁੱਛੀ, ਪਾਣੀ ਨਹੀਂ ਪੁੱਛਿਆ। ਅਸੀਂ ਆਪਣੇ ਆਪ ਦੀ ਮਹਿਮਾ ਇਕੱਠੀ ਕਰ ਰਹੇ ਹਾਂ। ਦੁਸ਼ਟ ਆਪਣੇ ਲਈ ਮਹਿਮਾ ਹੀ ਇਕੱਠੀ ਕਰਦਾ ਸੀ। ਕੁੱਲ ਮਿਲਾ ਕੇ ਸਾਰੇ ਗੁਣ ਸਾਡੇ ਅੰਦਰ ਉਹਦਾ ਸੁਭਾਅ ਨਹੀਂ ਹੋਣਾ ਚਾਹੀਦਾ, ਕਿਉਂਕਿ ਦੇਖੋ ਜੇ ਅਸੀਂ ਖਿਆਲ ਨਾਲ ਪੜ੍ਹਦੇ ਹਾਂ ਬਾਈਬਲ ਨੂੰ, ਸੁਣਦੇ ਹਾਂ ਖਿਆਲ ਨਾਲ, ਤਾਂ ਲੂਸੀਫਰ ਦਾ ਨਾਮ ਸ਼ੈਤਾਨ ਨਹੀਂ ਸੀ, ਲੂਸੀਫਰ ਦਾ ਨਾਮ ਦੁਸ਼ਟ ਆਤਮਾ ਨਹੀਂ ਸੀ। ਲੂਸੀਫਰ ਨੂੰ ਪਰਮੇਸ਼ਰ ਨੇ ਸ਼ੈਤਾਨ ਕਰਕੇ ਪੈਦਾ ਨਹੀਂ ਸੀ ਕੀਤਾ। ਲੂਸੀਫਰ ਦਾ ਨਾਮ ਉਹਦਾ ਕੀ ਸੀਗਾ? ਮਹਾਦੂਤ ਸੀ। ਉਹਦਾ ਨਾਂ ਸੀ ਵਰਸ਼ਿਪ ਲੀਡਰ, ਔਰ ਉਹ ਸੀ ਇੱਕ ਅੱਛਾ ਉੱਤਮ ਮਹਾਦੂਤ, ਮਤਲਬ ਪੂਰੇ ਸਵਰਗ ਦਾ ਸਭ ਤੋਂ ਪਹਿਲੇ ਨੰਬਰ ਦਾ ਸਵਰਗਦੂਤ ਸੀ ਉਹ। ਫਿਰ ਉਹਦਾ ਨਾਮ ਸ਼ੈਤਾਨ ਪਿਆ। ਸ਼ੈਤਾਨ ਉਹਦੀ ਡਿਸਕੁਆਲਿਟੀ ਹੈ, ਜਿੱਦਾਂ ਕੁਆਲਿਟੀ ਮਸੀਹ ਯਿਸੂ ਦੀ। ਯੀਸ਼ੂ ਆ ਨਾਮ ਅਸਲ ਦੇ ਵਿੱਚ, ਅਸਲ 'ਚ ਨਾਮ ਕੀ ਹੈ? ਯੀਸ਼ੂ। ਔਰ ਉਹਦੀ ਕੁਆਲਿਟੀ ਕੀ ਆ ਕਿ ਉਹ ਮਸੀਹੀ ਆ, ਮਸੀਹਾ ਆ, ਮਤਲਬ ਦੁਨੀਆ ਦੇ ਲਈ ਮਸੀਹ ਬਣ ਕੇ ਆਇਆ। ਉਸੇ ਤਰ੍ਹਾਂ ਦੁਸ਼ਟ ਦਾ ਅਸਲੀ ਨਾਮ ਹੈਗਾ ਲੂਸੀਫਰ ਔਰ ਉਹਦੀ ਡਿਸਕੁਆਲਿਟੀ ਹੈਗੀ ਆ ਸ਼ੈਤਾਨ, ਕਿਉਂਕਿ ਉਹਦੇ 'ਚ ਬੁਰੀ ਕੰਮ, ਬੁਰੇ ਬੁਰੀ ਆਦਤ, ਬੁਰਾ ਸੁਭਾਅ, ਬੁਰੀ ਕੰਮ ਤੇ ਦੁਸ਼ਟਤਾ ਵਾਲੀ ਨੀਤ ਆ ਗਈ ਸੀ। ਉਸੇ ਤਰ੍ਹਾਂ ਹੁਣ ਅਸੀਂ ਹੈਗੇ ਆ ਇਨਸਾਨ। ਹੁਣ ਲੂਸੀਫਰ ਹੈ ਤਾਂ ਉਹ ਅੱਜ ਵੀ ਲੂਸੀਫਰ ਹੀ ਹੈ, ਪਰ ਉਹਦੇ ਸੁਭਾਅ ਕਰਕੇ ਉਹਨੂੰ ਅਸੀਂ ਸ਼ੈਤਾਨ ਕਹਿਣ ਲੱਗ ਜਾਂਦੇ। ਯੀਸ਼ੂ ਜਦੋਂ ਸੰਸਾਰ 'ਚ ਪੈਦਾ ਹੋਇਆ, ਉਹਦਾ ਨਾਂ ਯੀਸ਼ੂ ਰੱਖਿਆ ਗਿਆ। ਹੁਣ ਯੀਸ਼ੂ ਅਸੀਂ ਉਹਨੂੰ ਕਹਿੰਦੇ ਹਾਂ, ਪਰ ਉਹਦੇ ਅੱਛੇ ਸੁਭਾਅ ਕਰਕੇ ਅਸੀਂ ਉਹਨੂੰ ਮਸੀਹ ਕਹਿ ਰਹੇ ਹਾਂ। ਹੁਣ ਉਸੇ ਤਰ੍ਹਾਂ ਅਸੀਂ ਅੱਜ ਧਰਮੀ ਆਪਣੇ ਆਪ ਨੂੰ ਕਹਿ ਰਹੇ ਹਾਂ, ਵਿਸ਼ਵਾਸੀ ਕਹਿ ਰਹੇ ਹੈਗੇ ਆ। ਹੈਗੇ ਅਸੀਂ ਇਨਸਾਨ ਆ, ਪਰ ਅਸੀਂ ਧਰਮੀ ਆ, ਅਸੀਂ ਵਿਸ਼ਵਾਸੀ ਆ, ਅਸੀਂ ਦੁਸ਼ਟ ਆ, ਅਸੀਂ ਸ਼ੈਤਾਨ ਆ, ਅਸੀਂ ਮਸੀਹੀ ਆ। ਇਹ ਸਾਡੀ ਕੁਆਲਿਟੀ ਔਰ ਡਿਸਕੁਆਲਿਟੀ ਆ। ਸ਼ਾਇਦ ਹੁਣ ਸਭ ਨੂੰ ਆਸਾਮ ਆਰਾਮ ਨਾਲ ਸਮਝ ਆ ਗਿਆ ਹੋਏਗਾ ਕਿ ਅਸਲ 'ਚ ਕਹਿਣ ਦੀ ਕੀ ਕੋਸ਼ਿਸ਼ ਕਰ ਰਿਹਾ ਹੈਗਾ ਕਿ ਅਸੀਂ ਕੀ ਹੈਗੇ ਆ, ਇਹ ਸਾਡਾ ਬਿਹੇਵੀਅਰ ਡਿਸਾਈਡ ਕਰੂਗਾ। ਅਸੀਂ ਪਾਪੀ ਆ, ਅਸੀਂ ਦੁਸ਼ਟ ਆ, ਇਹ ਸਾਡਾ ਨੇਚਰ, ਸਾਡਾ ਚਾਲ ਚੱਲਣ ਡਿਸਾਈਡ ਕਰੂਗਾ। ਹੁਣ ਕਹਿਣ ਨੂੰ ਤਾਂ ਅੱਜ ਵੀ ਉਹ ਲੂਸੀਫਰ ਦੇ ਮਨ 'ਚ ਇਹ ਹੋਊਗਾ ਕਿ ਮੇਰਾ ਨਾਂ ਲੂਸੀਫਰ ਆ, ਮੈਂ ਮਹਾਦੂਤ ਆ, ਮੈਂ ਸਵਰਗ ਦੇ ਵਿੱਚ ਵਰਸ਼ਿਪ ਲੀਡਰ, ਪਰ ਅਸਲ 'ਚ ਅਸੀਂ ਉਹਨੂੰ ਜਦ ਦੱਸਦੇ ਆ ਨਾ, ਉਹਦੇ ਕੰਮਾਂ ਤੋਂ ਉਹਨੂੰ ਉਹਦੀ ਔਕਾਤ ਦੱਸਦੇ ਆ ਵੀ ਤੂੰ ਨਾ ਤਾਂ ਹੁਣ ਵਰਸ਼ਿਪ ਲੀਡਰ ਰਿਹਾ, ਤੂੰ ਨਾ ਮਹਾਦੂਤ ਰਿਹਾ, ਤੇਰੇ ਕੰਮ ਭੈੜੇ ਹੋ ਗਏ, ਇਸ ਲਈ ਤੂੰ ਹੁਣ ਵੀ ਇੱਕ ਭੈੜਾ ਇਨਸਾਨ ਹੋ ਗਿਆ ਆ। ਉਸੇ ਤਰ੍ਹਾਂ ਜਦੋਂ ਯਿਸੂ ਧਰਤੀ 'ਤੇ ਸਿੱਟਿਆ ਗਿਆ, ਉਹਨੇ ਸੋਚਿਆ ਕਿ ਮੈਂ ਵੀ ਇਹਨੂੰ ਇਹਨੂੰ ਵੀ ਭੈੜਾ ਇਨਸਾਨ ਬਣਾਵਾਂ, ਲੋਕ ਮੈਨੂੰ ਭੈੜਾ ਇਨਸਾਨ ਕਹਿੰਦੇ, ਮੈਂ ਇਹਨੂੰ ਵੀ ਭੈੜਾ ਬਣਾਵਾਂ। ਪਰ ਅੱਜ ਅਸੀਂ ਉਹਨੂੰ ਇੱਕ ਭੈੜਾ ਇਨਸਾਨ ਨਹੀਂ, ਪਰ ਇੱਕ ਉਹਨੂੰ ਚੰਗਾ ਇਨਸਾਨ ਕਹਿੰਦੇ। ਅਸੀਂ ਡਿਸਾਈਡ ਕੀਤਾ ਨਾ ਸੰਸਾਰ ਨੇ ਉਹਦਾ ਨਾਂ ਯੇਸੂ ਰੱਖਿਆ, ਜਿਸ ਤਰ੍ਹਾਂ ਖੁਦਾ ਨੇ ਲੂਸੀਫਰ ਦਾ ਨਾਂ ਲੂਸੀਫਰ ਰੱਖਿਆ, ਪਰ ਬਾਅਦ 'ਚ ਉਹਦੇ ਕੰਮਾਂ ਕਰਕੇ ਉਹਨੂੰ ਸ਼ੈਤਾਨ ਦਾ ਟਾਈਟਲ ਮਿਲ ਗਿਆ ਤੇ ਮਸੀਹ ਨੂੰ ਕੰਮਾਂ ਕਰਕੇ ਮਸੀਹ ਦਾ ਟਾਈਟਲ ਮਿਲ ਗਿਆ। ਹੁਣ ਸਾਨੂੰ ਖੁਦਾ ਨੇ ਸੰਸਾਰ 'ਚ ਇਨਸਾਨ ਬਣਾ ਕੇ ਘੱਲਿਆ, ਸਾਡੇ ਮਾਂ-ਬਾਪ ਨੇ ਸਾਡਾ ਜੋ ਨਾਂ ਰੱਖਣਾ ਸੀ ਉਹ ਰੱਖ ਦਿੱਤਾ, ਪਰ ਸਾਡੇ ਨਾਂ ਦੇ ਪਿੱਛੇ ਕਿਹੜਾ ਟਾਈਟਲ ਆ? ਸਾਡੇ ਨਾਮ ਪਿੱਛੇ ਕੈਸਾ ਟਾਈਟਲ ਆ? ਅਸੀਂ ਤਾਂ ਲੱਖ ਕਿਸੇ ਨੂੰ ਕਹੀ ਜਾਈਏ ਮੈਂ ਇੰਨੀ ਪ੍ਰਾਰਥਨਾ ਕਰਦਾ, ਮੇਰੀ ਇੰਨੀ ਦੁਆ ਆ, ਮੈਂ ਆਹ ਕਰਦਾ, ਮੈਂ ਉਹ ਕਰਦਾ, ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ ਜਦ ਤੱਕ ਸਾਡੇ ਨਾਮ ਪਿੱਛੇ ਲੱਗਾ ਹੋਇਆ ਟਾਈਟਲ ਸਾਡੇ ਬਿਹੇਵੀਅਰ ਨਾਲ ਮੈਚ ਨਾ ਕਰੇ। ਬਹੁਤ ਸਾਰੇ ਭੈਣ ਭਾਈ ਹੈਗੇ ਆ, ਮੈਂ ਬਹੁਤ ਵਾਰ ਇਹ ਚੀਜ਼ਾਂ ਦੇਖਿਆ ਕਿ ਬਹੁਤ ਭੈਣਾਂ, ਬਹੁਤ ਸਾਰੇ ਭਰਾ ਨੇ ਜੋ ਖੁਦਾ ਦੇ ਕੰਮ ਕਰਦੇ ਨੇ, ਆਪਣੇ ਆਪ ਨੂੰ ਪ੍ਰੋਫਿਟ, ਆਪਣੇ ਆਪ ਨੂੰ ਪਾਸਟਰ ਦੱਸਦੇ ਨੇ, ਪਰ ਉਹਨਾਂ ਦੇ ਬਿਹੇਵ ਦੇ ਵਿੱਚ ਕੁਛ ਐਸੀਆਂ ਗੱਲਾਂ ਆ ਜਾਂਦੀਆਂ ਜੋ ਮਤਲਬ ਤੁਹਾਡੇ ਵਿੱਚੋਂ ਹੀ ਭੈਣ ਭਾਈ ਕੰਪਲੇਨ ਕਰ ਦਿੰਦੇ ਕਿ ਸਾਡੀ ਚਰਚ ਦੇ ਪਾਸਟਰ ਨੇ ਸਾਨੂੰ ਇੱਦਾਂ ਬੋਲ ਦਿੱਤਾ, ਸਾਡੀ ਚਰਚ ਦੀ ਭੈਣ ਨੇ ਸਾਨੂੰ ਇਸ ਤਰ੍ਹਾਂ ਕਹਿ ਦਿੱਤਾ, ਪਾਸਟਰ ਦੀ ਵਾਈਫ ਨੇ ਮੈਨੂੰ ਆਹ ਗੱਲ ਬੋਲੀ, ਇਹ ਸਹੀ ਨਹੀਂ ਸੀਗੀ। ਤਾਂ ਫਿਰ ਅਸੀਂ ਜਾਂਚ ਰਹੇ ਹਾਂ ਨਾ ਉਹਨਾਂ ਦੀਆਂ ਗੱਲਾਂ ਤੋਂ ਕਿ ਉਹ ਲੱਖ ਆਪਣੇ ਮੂੰਹੋਂ ਪਾਸਟਰ, ਪ੍ਰੋਫਿਟ, ਐਵੈਂਜਲਿਸਟ ਆਪਣੇ ਆਪ ਨੂੰ ਜੋ ਵੀ ਕਹੀ ਜਾਣ, ਪਰ ਜਦ ਤੱਕ ਉਹਨਾਂ ਦਾ ਟਾਈਟਲ ਖੁਦਾ ਵੱਲੋਂ ਡਿਸਾਈਡ ਨਹੀਂ ਹੈਗਾ, ਜਦ ਤੱਕ ਉਹਨਾਂ ਦੇ ਟਾਈਟਲ ਦੇ ਨਾਲ ਰਲਦੇ ਮਿਲਦੇ ਉਹਨਾਂ ਦੇ ਗੁਣ ਨਹੀਂ ਹੈਗੇ, ਤਾਂ ਉਹ ਠਹਿਰਨਗੇ ਨਹੀਂ। ਹੁਣ ਅੱਜ ਸਾਡੇ ਆ, ਹੁਣ ਆਪਣੇ ਤੇ ਗੱਲ ਲੈ ਕੇ ਆਉਂਦੇ ਆ। ਹੁਣ ਸਾਨੂੰ ਪਰਮੇਸ਼ਰ ਨੇ ਇਨਸਾਨ ਬਣਾ ਕੇ ਘੱਲਤਾ, ਮਾਂ ਬਾਪ ਨੇ ਸਾਡੇ ਨਾਮ ਰੱਖ ਲਏ ਔਰ ਅਸੀਂ ਉੱਤੋਂ ਲਗਾ ਲਿਆ ਪਿੱਛੇ ਮਸੀਹ। ਅੱਜ ਅਸੀਂ ਕਹਿੰਦੇ ਕਿ ਅਸੀਂ ਮਸੀਹ ਲੋਕ ਹੈਗੇ ਆ, ਪਰ ਕੀ ਸਾਡੇ ਅੰਦਰ ਮਸੀਹ ਵਾਲੇ ਗੁਣ ਹੈਗੇ ਆ? ਅਸੀਂ ਤਾਂ ਕਹਿੰਦੇ ਵੀ ਖੁਦਾ ਹੈ ਹੀ ਨਹੀਂ, ਅਸੀਂ ਤਾਂ ਕਹਿੰਦੇ ਖੁਦਾ ਭੁਲਾ ਦਿੱਤਾ ਸਾਨੂੰ ਖੁਦਾ ਨੇ, ਉਹ ਤਾਂ ਸਾਡੇ ਵੱਲ ਵੇਖੂਗਾ ਹੀ ਨਹੀਂ। ਅਸੀਂ ਕਹਿੰਦੇ ਆ ਵੀ ਪਰਮੇਸ਼ਰ ਜੋ ਮਰਜ਼ੀ ਹੋ ਜੇ ਤੈਨੂੰ ਨਹੀਂ ਛੱਡਦੇ, ਤੇ ਆਹੀ ਕੋਈ ਗਲੀ 'ਚ ਦੋ ਲੱਡੂ ਵੰਡੀ ਜਾਂਦਾ ਹੋਵੇ ਤੇ ਲੱਡੂਆਂ ਪਿੱਛੇ ਅਸੀਂ ਖੁਦਾ ਛੱਡ ਦਿੰਦੇ ਹਾਂ। ਅਸੀਂ ਕਹਿੰਦੇ ਪਰਮੇਸ਼ਰ ਮੈਂ ਵਫਾਦਾਰੀ ਨਾਲ ਤੇਰੇ ਰਾਹ 'ਤੇ ਚੱਲੂੰਗਾ, ਰਾਹ 'ਚ ਜੋ ਮਰਜ਼ੀ ਰੁਕਾਵਟਾਂ ਆ ਜਾਣ, ਬਸ ਰਾਹ 'ਚ ਛਬੀਲ ਨਾ ਆਵੇ। ਫਿਰ ਅਸੀਂ ਬੰਦਾ ਲੰਗਰ ਆਪਣੀ ਧਾਰਮਿਕਤਾ ਛੱਡ ਦਿੰਦੇ, ਰਾਹ 'ਚ ਕਿਤੇ ਲੰਗਰ ਨਾ ਲੱਗਿਆ ਹੋਵੇ, ਪੂੜੀਆਂ ਛੋਲਿਆਂ ਦਾ ਲੱਗ ਗਿਆ ਤਾਂ ਫਿਰ ਤਾਂ ਪ੍ਰਭੂ ਅਸੀਂ ਵੈਸੇ ਹੀ ਮੋਟਰਸਾਈਕਲ 'ਤੇ ਹੀ ਸਾਈਡ 'ਤੇ ਸਟੈਂਡ ਲਾ ਕੇ ਰੱਖ ਦਈਦਾ ਵੀ ਪਰਮੇਸ਼ਰ ਇੱਕ ਮਿੰਟ ਖੜ੍ਹ, ਮੈਂ ਬਸ ਹੁਣੇ ਆਇਆ, ਕਿ ਕਿੱਦਾਂ ਪ੍ਰਭੂ ਨੇ ਵੇਖਣਾ ਹੀ ਨਹੀਂ ਗਾ ਵੀ ਉਹ ਅਸੀਂ ਖਾ ਕੇ ਨਿਕਲਦੇ ਹਾਂ। ਅੱਜ ਕੱਲ੍ਹ ਮਸੀਹ ਲੋਕਾਂ ਦੀ ਧਾਰਮਿਕਤਾ ਇੱਕ ਛੋਟਾ ਜਿਹਾ ਧਾਗਾ ਤੋੜ ਦਿੰਦਾ ਆ, ਛੋਟੀ ਜਿਹੀ ਰਸਮ। ਸਾਨੂੰ ਇਹ ਲੱਗਦਾ ਕਿ ਅਸੀਂ ਮਸੀਹੀ ਆਪਣੇ ਨਾਮ ਪਿੱਛੇ ਲਗਾ ਲਿਆ ਔਰ ਅਸੀਂ ਬੜੇ ਖਰੇ ਹੋ ਗਏ ਹਾਂ, ਪਰ ਸਾਨੂੰ ਸੰਸਾਰ ਦੀ ਇੱਕ ਛੋਟੀ ਜਿਹੀ ਰਸਮ ਹੀ ਖੁਦਾ ਤੋਂ ਤੋੜ ਦਿੰਦੀ ਆ, ਤੇ ਹਜੇ ਚੇਲਿਆਂ ਵਰਗੀਆਂ ਪ੍ਰੀਖਿਆਵਾਂ ਤਾਂ ਸਾਡੇ ਤੇ ਪਈਆਂ ਹੀ ਨਹੀਂ। ਇਹ ਸੱਚਾਈ ਆ, ਅੱਜ ਕੱਲ੍ਹ ਦੀ ਖੋਖਲੀ ਮਸੀਹਤ ਹੋ ਗਈ ਆ। ਮਸੀਹਤ ਜਿਹੜੀ ਆ ਉਹ ਸੱਚਮੁੱਚ ਖੋਖਲੀ ਹੋਈ ਪਈ ਆ, ਕਿਉਂਕਿ ਇੱਕ ਛੋਟਾ ਜਿਹਾ ਤਿਉਹਾਰ, ਇੱਕ ਛੋਟਾ ਜਿਹਾ ਪ੍ਰੋਗਰਾਮ ਜਾਂ ਛੋਟੀ ਜਿਹੀ ਚੀਜ਼ ਜਾਂ ਛੋਟੀ ਜਿਹੀ ਇੱਕ ਐਸੀ ਜਾਂ ਫਿਰ ਕਹਿੰਦੇ ਰਸਮ ਹੁੰਦੀ ਆ, ਕੋਈ ਵੀ ਰਸਮ ਰਿਵਾਜ ਲਗਾ ਲਓ, ਸਾਨੂੰ ਸਾਡੇ ਖੁਦਾ ਤੋਂ ਬੜੇ ਆਰਾਮ ਨਾਲ ਤੋੜ ਦਿੰਦੀ ਆ।
ਔਰ ਫਿਰ ਅਸੀਂ ਕਹਿੰਦੇ ਹਾਂ ਕਿ ਅਸੀਂ ਮਸੀਹ ਹੈਗੇ ਹਾਂ। ਸਾ ਦੁਸ਼ਟਤਾ ਤੋਂ ਛੁਟਕਾਰਾ, ਅਸੀਂ ਕਹਿੰਦੇ ਦੁਸ਼ਟ ਤੋਂ ਛੁਟਕਾਰਾ, ਤਾਂ ਦੁਸ਼ਟ ਜਿਹੜਾ ਹੈ ਨਾ, ਉਹ ਸਾਡੇ ਤੇ ਕਬਜ਼ਾ ਕਰ ਲਿਆ ਉਹਨੇ ਸਾਡੇ ਸੁਭਾਅ ਦੇ ਉੱਤੇ। ਹੁਣ ਜ਼ਰੂਰੀ ਨਹੀਂ ਹੈਗਾ ਕਿ ਸਾਰੇ ਭੈਣ ਭਾਈ ਚੀਕਾਂ ਮਾਰ ਕੇ ਖੇਡਦੇ ਹੋਣਗੇ, ਸਾਰੇ ਮੂੰਹੋਂ ਬੋਲਦੇ ਹੋਣਗੇ ਮੈਂ ਫਲਾਨਾ ਆ ਗਿਆ, ਮੈਂ ਉੱਥੋਂ ਆ ਗਿਆ, ਮੈਨੂੰ ਉਹਨੇ ਘੱਲ ਦਿੱਤਾ, ਪਰ ਉਹਦੇ ਨਾਲੋਂ ਜ਼ਿਆਦਾ ਲੋਕ ਐਸੇ ਨੇ ਜੋ ਦੁਸ਼ਟ ਆਤਮਾ ਨਾਲ ਫਸੇ ਪਏ ਆ, ਰੁੰਨੇ ਪਏ ਆ, ਘਿਰੇ ਪਏ ਆ, ਪਰੋਏ ਪਏ ਆ, ਪਰ ਉਹਨਾਂ ਦਾ ਆਤਮਾ ਜ਼ਾਹਿਰ ਨਹੀਂ ਹੁੰਦਾ। ਔਰ ਉਹ ਆਤਮਾ ਹੈਗਾ ਕ੍ਰੋਧ ਦਾ, ਈਰਖਾ ਦਾ, ਜੈਲਸੀ ਦਾ, ਸ਼ੱਕ ਦਾ, ਵਹਿਮ ਦਾ, ਭਰਮ ਦਾ, ਮਹਿਮਾ ਦਾ, ਆਪਣੇ ਲਈ ਮਹਿਮਾ ਲੈਣੀ, ਦੂਜਿਆਂ ਨੂੰ ਨੀਚਾ ਦਿਖਾਉਣਾ, ਖੁਦਾ ਦੇ ਨਾਮ ਨੂੰ ਤੁੱਛ ਜਾਣਨਾ, ਆਪਣੇ ਆਪ ਨੂੰ ਉੱਚਾ ਕਰਨਾ। ਔਰ ਇਹ ਵੀ ਦੁਸ਼ਟ ਆਤਮਾ ਆ। ਔਰ ਅਸੀਂ ਹੋਰ ਦਿਸਦੀ ਚਲਦੀ ਫਿਰਦੀ ਦੁਸ਼ਟ ਆਤਮਾ ਤੋਂ ਛੁਟਕਾਰਾ ਪਾ ਸਕਦੇ ਬੜੇ ਆਰਾਮ ਨਾਲ, ਕਿਉਂਕਿ ਉਹ ਦਿੱਖ ਪੈਂਦੀ ਹੈ, ਉਹਨੂੰ ਅਸੀਂ ਕੱਢ ਸਿੱਟਦੇ ਹਾਂ। ਅਗਰ ਸਾਡੇ ਕੰਡਾ ਚੁੱਭਿਆ ਹੋਵੇ ਨਾ, ਅਸੀਂ ਉਹਨੂੰ ਕੱਢ ਕੇ ਸਿੱਟ ਦਿੰਦੇ ਹਾਂ ਆਰਾਮ ਨਾਲ, ਸਾਨੂੰ ਦਿਖਦੀ ਪਈ ਹੈ। ਪਰ ਜੋ ਉਹੀ ਜੇ ਸਾਡੇ ਅੰਦਰ ਪੱਥਰੀ ਹੋਵੇ ਤਾਂ ਸਾਨੂੰ ਪਤਾ ਤਾਂ ਹੁੰਦਾ ਪੱਥਰੀ ਹੈ, ਪਰ ਅਸੀਂ ਉਹਨੂੰ ਕੱਢ ਕੇ ਨਹੀਂ ਸਿੱਟ ਪਾਉਂਦੇ। ਸਮਝ ਪਾ ਰਹੇ ਹੋ ਨਾ? ਇਹ ਚੀਜ਼ ਹੈਗੀ ਆ ਛੁਪੀ ਹੋਈ ਦੁਸ਼ਟ ਆਤਮਾ ਦਾ ਨੁਕਸਾਨ। ਹੁਣ ਚਲਦੀ ਫਿਰਦੀ ਦੁਸ਼ਟ ਆਤਮਾ ਨੂੰ ਅਸੀਂ ਝੱਟ ਦੇਣੇ ਕੱਢ ਕੇ ਸਿੱਟ ਦੇਵਾਂਗੇ, ਕਿਉਂਕਿ ਸਾਨੂੰ ਪਤਾ ਵੀ ਇਹ ਚੀਕਦੀ ਆ, ਇਹ ਚਿੱਲਾਉਂਦੀ ਹੈ, ਰੌਲਾ ਪਾਉਂਦੀ ਹੈ। ਪਰ ਜਿਹੜੀ ਗੁਪਤ ਦੇ ਵਿੱਚ ਸਾਡੇ ਅੰਦਰ ਵੜੀ ਬੈਠੀ ਆ ਨਾ, ਉਹ ਸਾਨੂੰ ਬਹੁਤ ਘਾਤ ਕਰ ਰਹੀ ਆ। ਔਰ ਉਹ ਹੈਗੀ ਆ ਕਿ ਪਰਮੇਸ਼ਰ ਹੈ ਹੀ ਨਹੀਂ, ਕੋਈ ਨਹੀਂ ਕਰ ਲਾ, ਪਰਮੇਸ਼ਰ ਨੇ ਵੇਖਿਆ ਹੀ ਨਹੀਂ, ਸਾਰੀ ਦੁਨੀਆ ਕਰੀ ਜਾਂਦੀ ਆ, ਤੈਨੂੰ ਕੀ ਹੋ ਜਾਊਗਾ। ਔਰ ਇਹ ਕਿਹੜੇ ਕੰਮ ਨੇ? ਚੋਰੀ ਦੇ, ਗੁਪਤ ਦੇ, ਹਨੇਰੇ ਦੇ ਕੰਮ। ਔਰ ਇਹ ਕਿਹੜੇ ਕੰਮ ਨੇ? ਵਿਭਚਾਰ ਆ, ਇਹ ਚੁਗਲੀਆਂ ਆ, ਇਹ ਚੋਰੀ ਹੈਗੀ ਆ। ਬਹੁਤ ਸਾਰੇ ਭੈਣ ਭਾਈ ਹੈਗੇ ਨੇ ਜੋ ਆਪਣੇ ਮਾਂ-ਬਾਪ ਤੋਂ ਚੋਰੀ ਬਹੁਤ ਸਾਰੇ ਕੰਮ ਕਰਦੇ ਨੇ। ਬਹੁਤ ਸਾਰੀਆਂ ਵਿਸ਼ਵਾਸੀ ਭੈਣਾਂ ਭਰਾ ਐਸੇ ਨੇ ਜੋ ਚਰਚਾਂ ਦੇ ਵਿੱਚ ਜਾਂਦੇ ਹੀ ਆਪਣੇ ਆਪ ਲਈ ਆ, ਆਪਣੇ ਚੋਰੀ ਦੇ ਮਕਸਦਾਂ ਨੂੰ ਪੂਰਿਆਂ ਕਰਨ ਲਈ ਆ, ਮੇਲ ਮਿਲਾਪ ਲਈ ਜਾਂਦੇ ਆ, ਸੰਸਾਰਿਕ ਮੇਲ ਮਿਲਾਪ ਲਈ, ਜੋ ਹੈ ਸੱਚ ਹੈ, ਇਹ ਬਿਲਕੁਲ ਇਹ ਸਹੀ ਗੱਲਾਂ ਨੇ, ਕਿਉਂਕਿ ਉਹਨਾਂ ਨੇ ਆਪਣੇ ਮਨ ਤੋਂ ਇਹ ਭੈ ਹੀ ਛੜਾ ਛੁਡਾ ਦਿੱਤਾ ਕਿ ਅਸੀਂ ਖੁਦਾ ਦੇ ਭਵਨ ਦੇ ਵਿੱਚ ਜਾ ਰਹੇ ਹਾਂ, ਪਰ ਖੁਦਾ ਨੂੰ ਨਹੀਂ ਪਤਾ ਵੀ ਅਸੀਂ ਖੁਦਾ ਨੂੰ ਮਿਲਣ ਦੇ ਲਈ ਨਹੀਂ, ਪਰ ਕਿਸੇ ਹੋਰ ਨੂੰ ਮਿਲਣ ਲਈ ਜਾ ਰਹੇ। ਅਸੀਂ ਇੰਨੇ ਸਮਝਦਾਰ ਹੋ ਗਏ ਹਾਂ, ਸਾਡੇ ਅੰਦਰ ਦੁਸ਼ਟ ਨੇ ਇੰਨਾ ਕੁ ਅੱਖ ਤੇ ਭਾਰਾ ਪਰਦਾ ਪਾਤਾ ਕਿ ਜਿਹਦੇ ਅਸੀਂ ਘਰ 'ਚ ਚੱਲੇ ਆ ਨਾ, ਸਾਨੂੰ ਇਹ ਲੱਗਦਾ ਕਿ ਅਸੀਂ ਉਹਨੂੰ ਹੀ ਚੋਰੀ ਦੇ ਕਰਨ 'ਚ, ਉਹਦੇ ਕੋਲੋਂ ਹੀ ਛੁਪਾਉਣ 'ਚ ਸਫਲ ਹੋ ਜਾਂਗੇ, ਕਿ ਉਹਨੂੰ ਤਾਂ ਪਤਾ ਹੀ ਨਹੀਂ ਕਿ ਅਸੀਂ ਕਿਹੜੇ ਮਕਸਦ ਨੂੰ ਚਰਚ ਚੱਲੇ ਹਾਂ। ਤਾਂ ਮੇਰਾ ਕਹਿਣ ਦਾ ਭਾਵ ਅੱਜ ਦੇ ਪੂਰੇ ਵਚਨ 'ਚ ਆਹੀ ਹੈਗਾ ਕਿ ਚਲਦੀ ਫਿਰਦੀ, ਅੱਖੀ ਦੇਖਦੀ, ਚੀਕਦੀ ਚਿੱਲਾਉਂਦੀ ਦੁਸ਼ਟ ਆਤਮਾ ਅਗਰ ਸਾਡੇ 'ਚ ਨਹੀਂ ਹੈਗੀ ਨਾ, ਤਾਂ ਇਹ ਨਾ ਸੋਚੋ ਕਿ ਅਸੀਂ ਦੁਸ਼ਟ ਆਤਮਾ ਨਾਲ ਫਸੇ ਨਹੀਂ ਹੈਗੇ। ਆਪਣੇ ਚਾਲ ਚੱਲਣ ਨੂੰ ਦੇਖੋ। ਮਸੀਹ ਯਿਸੂ ਦਾ ਨਾਮ ਮਸੀਹ ਸੀ ਕਿਉਂਕਿ ਉਹਦੇ ਭਲੇ ਕੰਮ ਸੀ। ਲੂਸੀਫਰ ਦਾ ਨਾਮ ਸ਼ੈਤਾਨ ਪੈ ਗਿਆ ਕਿਉਂਕਿ ਉਹਦੇ ਬੁਰੇ ਕੰਮ ਸੀ। ਹੁਣ ਆਪਣੇ ਕੰਮਾਂ ਤੋਂ ਪਰਖੋ ਕਿ ਸਾਡੇ ਅੰਦਰ ਦੁਸ਼ਟ ਦਾ ਆਤਮਾ ਕੰਮ ਕਰ ਰਿਹਾ ਕਿ ਖੁਦਾ ਦਾ। ਅਗਰ ਅਸੀਂ ਸੱਚਮੁੱਚ ਚਾਹੁੰਦੇ ਹਾਂ ਦੁਸ਼ਟਤਾ ਤੋਂ ਛੁਟਕਾਰਾ ਪਾਉਣਾ, ਤਾਂ ਦੁਸ਼ਟ ਆਤਮਾ ਸਿਰਫ ਇਹੀ ਨਹੀਂ ਹੈਗੀ ਕਿ ਜੋ ਮੈਂ ਵਾਰ-ਵਾਰ ਕਹਿ ਰਹੀ ਹਾਂ ਕਿ ਜੋ ਚੀਕਦੀ ਚਿੱਲਾਉਂਦੀ ਰੌਲਾ ਪਾਉਂਦੀ ਔਰ ਮੈਂ ਫਲਾਣੇ ਥਾਂ ਤੋਂ ਆਈ ਹਾਂ, ਮੈਨੂੰ ਕੱਪੜੇ ਦੇ ਦਿਓ, ਮੈਨੂੰ ਸ਼ਰਾਬ ਦੇ ਦਿਓ।
ਦੁਸ਼ਟ ਆਤਮਾ ਉਸ ਤੋਂ ਭੈੜੀ ਘਿਨਾਉਣੀ ਦੁਸ਼ਟ ਆਤਮਾ ਉਹ ਆ ਜਿਹੜੀ ਸਾਡੇ ਸੁਭਾਅ ਦੇ ਵਿੱਚ ਵੜ ਕੇ ਬੈਠੀ ਆ, ਸਾਨੂੰ ਝੂਠ ਬੋਲਣ ਦਾ ਸੁਭਾਅ ਦਿੰਦੀ ਆ, ਚੁਗਲੀ ਦਾ, ਨਿੰਦਾ ਦਾ, ਵੈਰ ਦਾ, ਈਰਖਾ ਦਾ, ਉੱਚਾ ਕਰਨ ਦਾ ਆਪਣੇ ਆਪ ਨੂੰ, ਹੋਰਾਂ ਨੂੰ ਨੀਵਿਆਂ ਸਮਝਣ ਦਾ। ਇਹ ਸੁਭਾਅ ਹੈਗਾ ਜਿਹੜਾ, ਇਹ ਸਭ ਤੋਂ ਵੱਡੀ ਦੁਸ਼ਟਤਾ ਜਿਹੜੀ ਸਾਡੇ ਅੰਦਰ ਵਸੀ ਪਈ ਆ, ਔਰ ਜਦ ਤੱਕ ਅਸੀਂ ਇਹਨੂੰ ਨਹੀਂ ਕੱਢਦੇ ਸਾਡਾ ਭਲਾ ਨਹੀਂ ਹੋ ਸਕਦਾ। ਫਿਰ ਭਾਵੇਂ ਲੱਖ ਹੀ ਕੋਈ ਸਾਨੂੰ ਕਹਿ ਦੇਵੇ ਵੀ ਤੁਹਾਡੇ ਚੋਂ ਦੁਸ਼ਟ ਆਤਮਾ ਨਿਕਲ ਕੇ ਚਲੀ ਗਈ ਆ, ਪਰ ਜਦ ਤੱਕ ਸਾਡਾ ਸੁਭਾਅ ਨਹੀਂ ਬਦਲਿਆ, ਸਮਝੋ ਕਿ ਦੁਸ਼ਟ ਹਜੇ ਸਾਡੇ ਅੰਦਰ ਵਸਿਆ ਬੈਠਾ ਆ। ਦੁਸ਼ਟ ਨੇ ਸਾਡੇ ਜੇ ਦਿਲ ਤੇ ਸਾਡੇ ਸੁਭਾਅ ਤੇ ਕੰਟਰੋਲ ਕਰ ਲਿਆ, ਸਮਝੋ ਹਜੇ ਅਸੀਂ ਫਸੇ ਪਏ ਹਾਂ। ਉਹ ਦਾਬਾ ਮਾਰਦਾ ਹੈ, ਅਨਾਥ ਝੁਕ ਜਾਂਦੇ ਆ, ਕਿਉਂਕਿ ਉਹਨੂੰ ਲੱਗਦਾ ਹੈ ਕਿ ਪਰਮੇਸ਼ਰ ਹੈ ਨਹੀਂਗਾ ਔਰ ਉਹ ਮਸਕੀਨਾਂ ਦੇ ਬਚਾਅ ਲਈ ਨਹੀਂ ਆਊਗਾ। ਉਹਨੂੰ ਇਹ ਲੱਗਦਾ ਕਿ ਉਹ ਕਦੇ ਵੀ ਨਹੀਂ ਆਊਗਾ। ਪਰ ਜਿਨ੍ਹਾਂ ਨੂੰ ਲੱਗਦਾ ਹੈ ਕਿ ਐ ਖੁਦਾ, ਮੈਂ ਆਪਣੇ ਆਪ ਨੂੰ ਵੇਖ ਲਿਆ ਆ, ਮੈਂ ਜਾਂਚ ਲਿਆ, ਮੈਂ ਪਰਖ ਲਿਆ ਆ ਕਿ ਬੇਸ਼ੱਕ ਚੀਕਣ ਚਿੱਲਾਉਣ ਵਾਲੀ ਦੁਸ਼ਟ ਆਤਮਾ ਨਹੀਂ, ਪਰ ਗੁਪਤ ਵਿੱਚ ਐਸੀਆਂ ਬਹੁਤ ਸਾਰੀਆਂ ਨੇ ਜੋ ਮੇਰੇ ਸੁਭਾਅ 'ਚ ਵੜ ਕੇ ਬੈਠੀਆਂ ਆ, ਔਰ ਖੁਦਾ ਹੁਣ ਮੈਂ ਚਾਹੁੰਦਾ ਆ ਤੂੰ ਮੈਨੂੰ ਛੁਡਾ। ਤਾਂ ਸੱਚਮੁੱਚ ਅੱਜ ਯਹੋਵਾ ਉੱਠੇਗਾ, ਉਹ ਆਪਣਾ ਹੱਥ ਉਠਾਵੇਗਾ, ਉਹ ਮਸਕੀਨਾਂ ਨੂੰ ਵਿਸਾਰੇਗਾ ਨਹੀਂ। ਅੱਜ ਉਹ ਮਸਕੀਨਾਂ ਦੀ ਸੱਚੀ ਸਹਾਇਤਾ ਬਣ ਕੇ ਆਵੇਗਾ। ਸਾਡੇ ਅੰਦਰ ਲੁਕੀਆਂ ਛਿਪੀਆਂ ਸਾਰੀਆਂ ਦੁਸ਼ਟ ਆਤਮਾ, ਸਾਡਾ ਸਾਡਾ ਸੁਭਾਅ ਹੋਵੇ ਜਾਂ ਸਾਡੇ ਅੰਦਰ ਕੋਈ ਵੀ ਐਸੀ ਚੀਜ਼ ਹੈਗੀ ਆ ਜੋ ਲੁਕ ਛਿਪ ਕੇ ਇੱਕ ਦੁਸ਼ਟ ਦਾ ਰੂਪ ਲੈ ਕੇ ਸਾਡੇ ਅੰਦਰ ਬੈਠੀ ਆ, ਅੱਜ ਅਸੀਂ ਉਸ ਹਰ ਇੱਕ ਨੂੰ ਕਮਾਂਡ ਕਰਨਾ ਆ, ਕੱਢਣਾ ਆ ਆਪਣੇ ਅੰਦਰੋਂ ਹਰ ਇੱਕ ਉਸ ਬੁਰਾਈ ਨੂੰ, ਹਰ ਇੱਕ ਪਾਪ ਨੂੰ, ਬੁਰੀ ਸੋਚ ਨੂੰ, ਬੁਰੇ ਚਾਲ ਚੱਲਣ ਨੂੰ। ਅਤੇ ਅਸੀਂ ਸਭ ਨੇ ਹੀ ਅੱਜ ਖੁਦਾ ਤੋਂ ਸੱਚੀ ਸਹਾਇਤਾ ਮੰਗਣੀ ਕਿ ਐ ਖੁਦਾ, ਅੱਜ ਤੂੰ ਉੱਠ ਅਤੇ ਸਾਨੂੰ ਵਿਸਾਰੀਂ ਨਾ, ਅੱਜ ਤੂੰ ਉੱਠ ਅਤੇ ਮਸਕੀਨਾਂ ਉੱਤੇ ਦਇਆ ਕਰ, ਕਿਉਂਕਿ ਅਸੀਂ ਅਨਾਥ ਹਾਂ, ਅਸੀਂ ਥੋੜ੍ਹੇ ਬਲ ਵਾਲੇ ਹਾਂ, ਸਾਥੋਂ ਨਹੀਂ ਹੋ ਸਕਦਾ, ਪਰ ਤੇਰੀ ਆਤਮਾ ਦੇ ਦੁਆਰਾ ਹੋ ਸਕਦਾ। ਤਾਂ ਅੱਜ ਆਪਾਂ ਸਾਰੇ ਹੀ ਆਪਣੇ ਅੰਦਰ ਛੁਪੀ ਦੁਸ਼ਟ ਆਤਮਾ ਨੂੰ ਕਮਾਂਡ ਕਰਾਂਗੇ ਔਰ ਆਪਣੇ ਅੰਦਰ ਛੁਪੇ ਦੁਸ਼ਟਤਾ ਦੇ ਬੁਰੇ ਸੁਭਾਅ ਤੋਂ ਛੁਟਕਾਰੇ ਦੇ ਲਈ ਸਭ ਮਿਲ ਕੇ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ 'ਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ। ਜ਼ਿੰਦਾ ਖੁਦਾਵੰਦ ਸਾਮਰਥੀ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਹਾਂ ਪ੍ਰਭੂ ਜੀ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਖੁਦਾਵੰਦ ਅੱਜ ਦੀ ਸ਼ਾਮ ਦੇ ਲਈ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ, ਸ਼ੁਕਰ ਕਰਦੇ ਹਾਂ, ਧੰਨਵਾਦ ਕਰਦੇ ਮਹਾਨ ਖੁਦਾ। ਪੂਰਾ ਦਿਨ ਤੁਸੀਂ ਸਾਨੂੰ ਸੰਭਾਲਿਆ ਪ੍ਰਭੂ ਜੀ, ਸਾਡੀਆਂ ਲੋੜਾਂ ਜ਼ਰੂਰਤਾਂ ਨੂੰ ਪੂਰੀਆਂ ਕੀਤਾ ਖੁਦਾਵੰਦ, ਆਪਣੇ ਸੱਚੇ ਫਤਿਹਮੰਦ ਹੱਥ ਨਾਲ ਸਾਡੀ ਹਿਫਾਜ਼ਤ ਕੀਤੀ ਪਿਆਰੇ ਪਿਤਾ, ਸਾਨੂੰ ਹੁਣ ਤੱਕ ਆਪਣੇ ਖੰਭਾਂ ਹੇਠਾਂ ਛੁਪਾਇਆ ਪ੍ਰਭੂ ਜੀ, ਔਰ ਸਾਡੇ ਸਾਰੇ ਹੀ ਦੁੱਖ ਰੋਗ ਬਿਮਾਰੀਆਂ ਤੋਂ ਸਾਨੂੰ ਆਜ਼ਾਦ ਕੀਤਾ। ਅੱਜ ਸ਼ਾਮ ਤੱਕ ਸਾਨੂੰ ਬਰਕਤ ਦਿੱਤੀ ਖੁਦਾ, ਰੋਜ਼ ਦੀ ਰੋਟੀ ਸਾਨੂੰ ਬਖਸ਼ੀ ਪ੍ਰਭੂ ਜੀ, ਰੋਜ਼ ਦੇ ਸਾਹ ਸਾਨੂੰ ਦਿੱਤੇ ਪ੍ਰਭੂ ਜੀ, ਸਾਨੂੰ ਦਿਨ ਭਰ 'ਚ ਦਿੱਤੀਆਂ ਸਾਰੀਆਂ ਨਿਆਮਤਾਂ ਬਰਕਤਾਂ ਦੇ ਲਈ ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਪਿਆਰੇ ਖੁਦਾਵੰਦ। ਸੱਚਮੁੱਚ ਤੁਸੀਂ ਅਤਿ ਮਹਾਨ ਪਰਮੇਸ਼ਰ ਹੋ, ਦਇਆ ਦੇ ਸਾਗਰ ਹੋ, ਸਾਮਰਥੀ ਪਿਆਰੇ ਪਰਮੇਸ਼ਰ ਹੋ ਪ੍ਰਭੂ ਜੀ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਪਿਆਰੇ ਖੁਦਾਵੰਦ, ਜੋ ਤੁਸੀਂ ਸੱਚਮੁੱਚ ਦੁਸ਼ਟਤਾ ਦੇ ਨਾਸ਼ ਕਰਨ ਵਾਲੇ ਹੋ ਖੁਦਾਵੰਦ ਅਤੇ ਦੁਸ਼ਟਾਂ ਦੇ ਉੱਤੇ ਫਤਿਹ ਦੇਣ ਵਾਲੇ ਪਰਮੇਸ਼ਰ ਹੋ ਪਿਤਾ। ਅੱਜ ਜਿੰਨੇ ਵੀ ਭੈਣ ਭਾਈ ਤੁਹਾਡੇ ਹਜ਼ੂਰ ਨੇ, ਜਿਨ੍ਹਾਂ ਨੇ ਆਪਣੇ ਅੰਦਰ ਮਹਿਸੂਸ ਕੀਤਾ ਕਿ ਦੁਸ਼ਟਤਾ ਦੇ ਸੁਭਾਅ ਸਾਡੇ ਅੰਦਰ ਪੈ ਗਏ ਨੇ ਖੁਦਾਵੰਦ, ਹਰ ਇੱਕ ਦੁਸ਼ਟ ਦਾ ਸੁਭਾਅ ਤੇ ਦੁਸ਼ਟ ਦਾ ਚਰਿੱਤਰ ਇਹਨਾਂ ਦੇ ਅੰਦਰੋਂ ਅੱਜ ਨਾਸ਼ ਹੋ ਜਾਵੇ ਖੁਦਾ। ਹਰ ਇੱਕ ਚੁਗਲੀ, ਨਿੰਦਾ ਦੀ ਸਪਿਰਿਟ, ਬੁਰੇ ਵਿਚਾਰ, ਬੁਰੀਆਂ ਸੋਚਾਂ, ਨੈਗੇਟਿਵਿਟੀ, ਆਪਣੇ ਆਪ ਨੂੰ ਉੱਚਾ ਕਰਨਾ ਤੇ ਹੋਰਾਂ ਨੂੰ ਨੀਵਾਂ ਕਰਨਾ ਖੁਦਾ, ਤੁੱਛ ਜਾਣਨਾ ਤੇ ਪਰਮੇਸ਼ਰ ਦੇ ਖਿਲਾਫ ਬੋਲਣਾ, ਇਹ ਸਾਰਾ ਹੀ ਸੁਭਾਅ ਯਿਸੂ ਨਾਮ ਚ ਇਹਨਾਂ ਦੇ ਅੰਦਰੋਂ ਜਾਂਦਾ ਰਵੇ ਖੁਦਾਵੰਦ। ਹਰ ਇੱਕ ਜ਼ੁਬਾਨ ਅੰਗੀਕਾਰ ਕਰੇ ਖੁਦਾ, ਹਰ ਇੱਕ ਜ਼ੁਬਾਨ ਆਪਣੀ ਜ਼ਿੰਦਗੀ 'ਚ ਡਿਕਲੇਅਰ ਕਰੇ। ਹਰ ਇੱਕ ਜਨ ਜੋ ਵੀ ਬੋਲੇ ਅੱਜ ਉਹਨਾਂ ਲਈ ਕੀਤਾ ਜਾਵੇ ਖੁਦਾਵੰਦ। ਅੱਜ ਇਹਨਾਂ ਦੀਆਂ ਬੰਦ ਜ਼ੁਬਾਨਾਂ ਨੂੰ ਤੁਸੀਂ ਖੋਲੋ ਖੁਦਾ। ਹਰ ਉਹ ਦੁਸ਼ਟ ਜੋ ਇਹਨਾਂ ਦੇ ਮੂੰਹ ਨੂੰ ਬੰਦ ਕਰਦੀ ਹੈ, ਯੀਸ਼ੂ ਨਾਮ ਦੇ ਵਿੱਚ ਖੋਲ ਦਿਓ ਪਿਤਾ ਪਰਮੇਸ਼ਰ। ਹਰ ਜ਼ੁਬਾਨ ਜੋ ਪ੍ਰਾਰਥਨਾ ਘੜੀ ਬੰਦ ਹੋ ਜਾਂਦੀ ਪਿਤਾ, ਉਸ ਹਰ ਇੱਕ ਸਪਿਰਿਟ ਤੋਂ ਇਹਨਾਂ ਨੂੰ ਆਜ਼ਾਦ ਕਰੋ ਖੁਦਾਵੰਦ। ਅੱਜ ਇਹਨਾਂ ਦੇ ਮੂੰਹ ਨੂੰ ਤੁਸੀਂ ਖੋਲੋ ਪਿਆਰੇ ਪਰਮੇਸ਼ਰ ਪਿਤਾ। ਅੱਜ ਇਹਨਾਂ ਦੀਆਂ ਜ਼ੁਬਾਨਾਂ ਯੀਸ਼ੂ ਨਾਮ 'ਚ ਖੁੱਲ ਜਾਣ ਖੁਦਾ, ਔਰ ਜੋ ਵੀ ਜ਼ੁਬਾਨ ਬੋਲੇ ਪਿਤਾ, ਯੀਸ਼ੂ ਨਾਮ ਦੇ ਵਿੱਚ ਸਫਲ ਕੀਤਾ ਜਾਵੇ। ਹਰ ਘਰ ਦੇ ਵਿੱਚ ਤੁਹਾਡੀ ਕਿਰਪਾ, ਤੁਹਾਡੀ ਦਇਆ ਉਤਰ ਆਵੇ ਖੁਦਾ। ਤੁਹਾਡਾ ਪ੍ਰੇਮ, ਤੁਹਾਡਾ ਰਹਿਮ ਹੋਵੇ ਪ੍ਰਭੂ ਜੀ। ਤੁਹਾਡਾ ਫਜ਼ਲ, ਤੁਹਾਡੀ ਕਿਰਪਾ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਦੀਆਂ ਜ਼ਿੰਦਗੀਆਂ 'ਚ ਹੋਵੇ ਪਿਤਾ ਪਰਮੇਸ਼ਰ। ਤੁਹਾਡਾ ਸੱਜਾ ਫਤਿਹਮੰਦ ਹੱਥ ਹਰ ਪਰਿਵਾਰ ਦੀ ਹਿਫਾਜ਼ਤ ਕਰੇ, ਮਦਦ, ਸਹਾਇਤਾ, ਅਗਵਾਈ ਕਰੇ ਪਵਿੱਤਰ ਪਰਮੇਸ਼ਰ ਖੁਦਾ। ਰਹਿਮ ਕਰੋ, ਦਇਆ ਕਰੋ, ਕਿਰਪਾ ਆਸ਼ੀਸ਼ ਨਾਲ ਬਲੈਸ ਕਰੋ ਪ੍ਰਭੂ ਜੀ। ਤੁਸੀਂ ਦਇਆ ਦੇ ਸਾਗਰ ਹੋ ਖੁਦਾ, ਅਤ ਪਵਿੱਤਰ ਔਰ ਸਾਮਰਥੀ ਪਿਆਰੇ ਪਰਮੇਸ਼ਰ ਪਿਤਾ ਜੀ, ਇਹਨਾਂ ਸਾਰਿਆਂ ਉੱਤੇ ਦਇਆ ਕਰੋ ਪ੍ਰਭੂ ਜੀ। ਸਾਨੂੰ ਹਰ ਇੱਕ ਦੁਸ਼ਟਤਾ ਦੇ ਸੁਭਾਅ ਤੋਂ ਆਜ਼ਾਦ ਕਰੋ ਖੁਦਾਵੰਦ। ਸਾਡੇ ਅੰਦਰੋਂ ਦੁਸ਼ਟਤਾ ਦਾ ਸੁਭਾਅ ਜਾਂਦਾ ਰਹੇ ਪਿਆਰੇ ਪ੍ਰਭੂ ਜੀ। ਹਰ ਇੱਕ ਦੁਸ਼ਟ ਆਤਮਾ ਜੋ ਇਹਨਾਂ ਦੇ ਅੰਦਰ ਘਰ ਕਰਕੇ ਬੈਠੀ ਖੁਦਾ, ਅੱਜ ਹਰ ਇੱਕ ਉਸ ਸ਼ੈਤਾਨੀ ਗੜ੍ਹ ਨੂੰ ਪੱਟ ਸੁੱਟੋ ਪਿਤਾ ਪਰਮੇਸ਼ਰ। ਆਜ਼ਾਦ ਕਰੋ, ਬਲੈਸ ਕਰੋ, ਆਸ਼ੀਸ਼ਿਤ ਕਰੋ, ਸ਼ੁੱਧ ਕਰੋ ਮੇਰੇ ਪਿਆਰੇ ਖੁਦਾਵੰਦ ਖੁਦਾ। ਆਪਣੀ ਦਇਆ, ਆਪਣੀ ਕਿਰਪਾ ਨੂੰ ਇਹਨਾਂ ਪਰਿਵਾਰਾਂ ਦੇ ਵਿੱਚ ਭੇਜੋ ਪ੍ਰਭੂ ਜੀ। ਤੁਹਾਡਾ ਰੂਹ ਪਾਕ ਹਰ ਇੱਕ ਦੀ ਹਿਫਾਜ਼ਤ ਕਰੇ, ਮਦਦ, ਸਹਾਇਤਾ, ਅਗਵਾਈ ਕਰੇ ਪਿਆਰੇ ਖੁਦਾਵੰਦ। ਰਹਿਮ ਕਰਨਾ, ਦਇਆ ਕਰਨਾ, ਕਿਰਪਾ ਆਸ਼ੀਸ਼ ਨਾਲ ਬਲੈਸ ਕਰਨਾ ਪਿਆਰੇ ਪ੍ਰਭੂ ਜੀ। Thank you Jesus, hallelujah, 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 hallelujah. ਆਜ਼ਾਦ ਕਰੋ, ਆਜ਼ਾਦ ਕਰੋ, ਆਜ਼ਾਦ ਕਰੋ, ਫ੍ਰੀ ਕਰੋ, ਸ਼ੁੱਧ ਕਰੋ ਮੇਰੇ ਮਹਾਨ ਖੁਦਾਵੰਦ। ਅੱਜ ਇਹਨਾਂ ਸਾਰੇ ਹੀ ਸ਼ਰੀਰਾਂ ਨੂੰ, ਹਰ ਇੱਕ ਆਤਮਾ ਨੂੰ ਫ੍ਰੀ ਕਰੋ ਪ੍ਰਭੂ ਜੀ। ਹਰ ਇੱਕ ਜਕੜਨ, ਹਰ ਇੱਕ ਬੰਧਨ ਤੋਂ ਫ੍ਰੀ ਕਰੋ। ਪੂਰੇ ਹੀ ਪਰਿਵਾਰ ਯਿਸੂ ਨਾਮ 'ਚ ਆਜ਼ਾਦ ਕੀਤੇ ਜਾਣ। ਅੱਜ ਆਪਣੀ ਸਾਮਰਥ ਦੇ ਨਾਲ ਹਰ ਇੱਕ ਦੁਸ਼ਟ ਦਾ ਨਾਸ਼ ਕਰੋ ਪਿਤਾ। ਅੱਜ ਹਰ ਇੱਕ ਵਿਰੋਧੀ ਸ਼ਰਮਿੰਦਾ ਹੋ ਜਾਵੇ। ਤੁਹਾਡੀ ਕਿਰਪਾ, ਦਇਆ, ਭਲਾਈ ਪੂਰੇ ਪਰਿਵਾਰਾਂ ਦੇ ਉੱਤੇ ਉਤਰ ਆਵੇ ਖੁਦਾਵੰਦ। ਤੁਹਾਡਾ ਸੱਜਾ ਫਤਿਹਮੰਦ ਹੱਥ ਇਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰੇ ਪਿਤਾ ਜੀ। ਪੂਰੇ ਹੀ ਪਰਿਵਾਰ ਯਿਸੂ ਨਾਮ ਦੇ ਵਿੱਚ ਬਰਕਤ ਨੂੰ ਪਾ ਲੈਣ ਖੁਦਾਵੰਦ। ਤੁਹਾਡਾ ਰੂਹ ਪਾਕ ਹਰ ਇੱਕ ਦੀ ਮਦਦ, ਸਹਾਇਤਾ, ਅਗਵਾਈ ਕਰੇ। ਪੂਰੇ ਘਰਾਂ ਵਿੱਚ ਤੁਹਾਡੀ ਕਿਰਪਾ ਨੂੰ ਮੰਗਦੇ ਖੁਦਾਵੰਦ, ਤੁਹਾਡੇ ਦੂਤਾਂ ਦੀ ਪਹਿਰੇਦਾਰੀ ਨੂੰ ਮੰਗਦੇ ਪ੍ਰਭੂ ਜੀ। ਹਰ ਇੱਕ ਰੁਕਾਵਟ, ਹਰ ਬਿਪਤਾ, ਬੰਧਨ ਤੋਂ ਆਜ਼ਾਦੀ ਕਰਦੇ ਖੁਦਾਵੰਦ। ਹਰ ਇੱਕ ਦੁਸ਼ਟ ਨੂੰ ਸ਼ਰਮਿੰਦਿਆ ਕਰਦੇ ਪ੍ਰਭੂ ਜੀ। ਮਸੀਹੀ ਸੁਭਾਅ ਨੂੰ ਇਹਨਾਂ ਦੇ ਅੰਦਰ ਦਾਖਲ ਹੋਣ ਲਈ ਖੁਦਾਵੰਦ, ਦੁਸ਼ਟ ਦੇ ਸੁਭਾਅ ਤੋਂ ਆਜ਼ਾਦੀ ਲਈ ਪ੍ਰਭੂ ਜੀ, ਇਸ ਪੂਰੀ ਪ੍ਰਾਰਥਨਾ ਨੂੰ ਯਿਸੂ ਨਾਸਰੀ ਦੇ ਜ਼ਿੰਦਾ ਸਾਮਰਥੀ ਨਾਮ ਦੇ ਵਿੱਚ ਸਾਰੇ ਹੀ ਮਿਲ ਕੇ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।